ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦਿਆਂ ਤੋਂ ਨਾ ਇੱਕ ਘਰੇਲੂ ਸੱਜਣ ਦੇ ਘਰੋਂ ਇੱਕ ਤੀਜਾ ਸੂਆ ਝੋਟੀ ਲੱਗਿਆ ਦਿਖਾਉਣ, ਬਿਲਕੁਲ ਤਾਜ਼ੀ ਸੂਈ ਤੇ ਨਾਲ ਆ ਗਈ ਕੱਟੀ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਕਹਿੰਦਾ ਬਿਲਕੁਲ ਫਿਕਸ ਜਿਹਾ ਕਰਨਾ ਤੇ ਬਿਲਕੁਲ ਜਾਇਜ਼ ਜਿਹਾ ਰੇਟ ਰਹੂਗਾ। ਨਾਲ ਇਹਦੇ ਕੱਟੀ ਆ ਗਈ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਜਾਓ ਨੇੜ ਨੂੰ ਆ ਜਾਓ। ਠੀਕ ਹੈ ਜੀ, ਥੋੜਾ ਉੱਚੀ ਬੋਲਿਓ, ਨਾਮ ਤੇ ਨੰਬਰ ਬੋਲੋ ਜੀ।
ਨਾਮ ਸੁਖਲਿੰਦਰ ਸਿੰਘ, 9948 53801,
ਫੋਨ ਨੰਬਰ ਜੀ। ਹਾਂਜੀ, 99148 53801।
53801।
ਆ ਜਾ ਚੋਬਰਾ, ਮੱਝ ਤੋੜਦੇ ਆ ਇਹਨੂੰ ਖੋਲ ਕੇ। ਸੂਆ ਬਾਈ
ਸੂਆ ਤੀਜਾ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਇਹ 9 ਵਜੇ ਤਕਰੀਬਨ ਸੂਈ ਹੈ ਵੀਰੇ।
9 ਵਜੇ ਦੀ ਸੂਈ। ਜੇਰ ਜੂਰ ਡਨ ਹੈ ਇਹਦੀ, ਹੈ ਨਾ?
ਜੇ ਡੂਡ ਡਨ ਹੈ, ਹਾਂ, ਵੀਡੀਓ ਪ੍ਰੋਪਰ ਪਈ ਹੈ।
ਜੇਰ ਸੱਜਣੋਂ ਸਾਹਮਣੇ ਪਈ ਆ, ਜੇਰ ਵਾਲਾ ਕੰਮ ਇਹਦਾ ਹੋ ਗਿਆ ਓਕੇ।
ਹਾਂ,
ਨਾਲ ਇਹਦੇ ਕੱਟੀ ਆ ਗਈ। ਕੱਟੀ ਪਤਾ ਬਾਈ ਕਿਹੜੇ ਟੀਕੇ ਦੀ ਆ?
ਕੱਟੀ ਵੀ ਸੀਮਨ ਧਿਆਨ ਨਹੀਂ ਹੈਗਾ, ਹੈ ਸੀਮਨ ਦੀ ਹੈ।
ਠੀਕ ਆ ਗੱਲ, ਹੈਗੀ ਟੀਕੇ ਦੀ ਆ।
ਹਾਂ, ਝੂਠ ਦਾ ਕੀ ਫਾਇਦਾ।
ਤੇ ਬੌਲਾ ਬੂਲਾ ਕੱਢਿਆ ਕੁਛ ਆਪਾਂ ਮੱਝ ਦਾ?
ਬੌਲਾ ਬਈ 5 ਲੀਟਰ ਤਕਰੀਬਨ,
ਤਕਰੀਬਨ ਵੀ ਬੱਚੇ ਨੂੰ ਪਿਆ ਕੇ ਕਹਿ ਲਈਏ 2-2.5 ਕਿਲੋ।
ਬੱਚੇ ਨੂੰ ਵਿੱਚੇ ਬੱਚੇ ਨੂੰ ਕੁਛ ਸੜਤਾ ਖਾਲੀ ਨਹੀਂ ਕਰੀ ਹੈਗੀ।
ਠੀਕ ਹੈ ਜੀ, ਆ 4 ਤੋਂ 5 ਕਿਲੋ ਬੌਲਾ ਬਾਈ ਕਹਿੰਦਾ ਇਹਦਾ ਚੋਤਾ। ਸਿੰਗ ਆ ਗਿਆ ਸੱਜਣੋਂ ਬਿਲਕੁਲ ਗੋਲ। ਚਵਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਦੀ ਬਿਲਕੁਲ ਓਕੇ ਵੀਰੇ, ਜਮਾ ਜਮਾ ਭੋਰਾ ਨਹੀਂ, ਉਹ ਆਪਣੀ ਜ਼ਿੰਮੇਵਾਰੀ ਹੈ।
ਟਾਇਟ ਛਰਲਾ ਛਿੱਟਾ ਆ। ਠੀਕ ਆ ਗੱਲ, ਕਿਹੜਾ ਹੋਰ ਕਮਾ ਦਿਆ ਇਹਨੂੰ ਕਿ ਦੁੱਧ ਕਿੰਨਾ ਕੁ ਪਾ ਦਿੰਦੀ ਆ ਪੀਕ ਲੈਵਲ ਤੇ ਕਹਿ ਲਈਏ ਬਾਈ?
ਦੁੱਧ ਇਹ ਵੀਰੇ 14 ਲੀਟਰ ਦਿੰਦੀ ਹੈ, 13 ਮੰਨ ਕੇ ਲੈ ਜੇ ਅਗਲਾ।
ਠੀਕ ਆ ਗੱਲ ਆ, ਦੁੱਧ ਬਾਈ ਕਹਿੰਦਾ 14 ਦਿੰਦੀ ਆ, 13 ਕੋਈ ਵੀ ਭਰਾ ਮੰਨ ਕੇ ਲੈ ਜੇ। ਕੋਈ ਥਣ ਵੱਧ ਘੱਟ ਨਹੀਂ, ਛਰਲਾ ਛਿੱਟਾ ਨਹੀਂ, ਚਵਾਈ ਟੈਟ ਫੈਟ ਨਹੀਂ। ਚਵਾਈ ਦੀ ਨਾ ਬਾਈ ਕਹਿੰਦਾ 100 ਦੀ 100 ਰਹੂਗੀ ਹਰੇਕ ਪੱਖ ਤੋਂ। ਤੇ ਭਾਰ ਬੋਝ ਦੀ ਕੋਈ ਬਾਈ?
ਬਾਈ ਗਰੰਟੀ ਹੈ, ਜ਼ਿੰਮੇਵਾਰੀ ਹੈ ਆਪਣੀ।
ਠੀਕ ਆ ਗੱਲ ਆ, ਗਾਰੰਟੀ ਬਾਈ ਕਹਿੰਦਾ ਹਰੇਕ ਪੱਖ ਤੋਂ ਰਹਿਣੀ ਆ।
ਘਰ ਦੀ ਮੈਂਸ ਹੈ ਵੀਰੇ।
ਤੇ ਦੁੱਧ ਆ ਜਿਹੜਾ, ਦੁੱਧ ਦਿੰਦੀ ਆ 14 ਲੀਟਰ, ਤੇ ਜਿਹੜੇ ਸੱਜਣ ਨੇ ਬਾਈ ਕਹਿੰਦਾ ਲਿਜਾਣੀ ਆ, ਉਹ ਭਰਾ 13 ਲੀਟਰ ਮੰਨ ਕੇ ਲੈ ਜਾਓ ਚਾਹੇ। ਬਿਲਕੁਲ ਤਾਜ਼ੀ ਸੂਈ, ਨਾਲ ਕੱਟੀ, ਕੱਟੀ ਹੈਗੀ ਸੀਮਨ ਦੀ ਆ, ਪਰ ਬਾਈ ਕਹਿੰਦਾ ਨਾ ਐਗਜ਼ੈਕਟ ਨੰਬਰ ਨਹੀਂ ਪਤਾ ਲੱਭੀ। ਇੱਥੋਂ ਆਰਡਰ ਤੇ ਮਾਰਦੀ ਪਛਾਣ ਵਾਲੇ ਪੱਖ ਤੋਂ ਕੈਮਰਾ। ਤੇ ਬਾਕੀ ਚਵਾਈ ਦੀ ਬਾਈ ਕਹਿੰਦਾ ਰਹੂਗੀ 100 ਦੀ 100। ਤੇ ਬੌਲਾ ਇਹਦਾ ਕੱਢਿਆ ਪਿਆ, ਉਹ ਤੁਹਾਨੂੰ ਹਵਾਨਾ ਦੱਸੀ ਵੀ ਜਾਂਦਾ। ਇਹ ਸਾਈਡ ਤਾਂ ਨਹੀਂ ਰੱਖਦੀ ਬਾਈ ਇੱਧਰਲੇ ਪਾਸੇ?
ਸਾਈਡ ਬਈ 19 ਕੀ ਹੈਗੀ ਹੈ।
ਠੀਕ ਹੈ ਗੱਲ ਆ, ਜਿੰਨੀ ਕੁ ਰੱਖਦੀ ਆ ਨਾ।
ਹਾਂ, ਜਿੰਨੀ ਕੁ ਹੈਗੀ ਹੈ ਸਾਹਮਣੇ ਹੈ ਬਿਲਕੁਲ।
ਠੀਕ ਹੈ ਗੱਲ, ਉਸ ਤਰ੍ਹਾਂ ਦੁੱਧ ਕਹਿ ਲਈਏ ਵੀ 13 ਤੋਂ 14 ਲੀਟਰ ਦੇਈ ਜਾਂਦੀ ਆ।
ਦੁੱਧ ਆਪਾਂ 13 ਲੀਟਰ ਦੀ ਗਰੰਟੀ ਦੇ ਦਾਂਗੇ ਅਗਲੇ ਨੂੰ।
ਠੀਕ ਆ ਗੱਲ, ਜਿਹੜੇ ਭਰਾ ਨੇ ਲੈ ਕੇ ਜਾਣੀ ਆ।
ਹਾਂ ਹਾਂ, ਲੰਮੀ ਲੰਮੀ ਬਹੁਤ ਹੈ ਵੀਰੇ।
ਠੀਕ ਆ, ਤੇ ਕੱਦ ਕਾਠ ਵੀ ਫੁੱਲ ਤੇ ਲੰਮੀ ਵੀ ਫੁੱਲ। ਇੱਥੋਂ ਲੱਭੀ ਮਾਰਦੀ ਫੇਸ ਤੇ ਕੈਮਰਾ, ਤੇ ਸਿੰਗ ਵੀ ਕਹਿ ਲਈਏ ਗੋਲ ਰੱਖਦੀ ਆ।
ਹਾਂ, ਲੰਮੀ ਬਹੁਤ ਹੈ।
ਤੇ ਬਾਕੀ ਬਰੀਕ ਚਮੜੇ ਚ ਆ ਗਈ। ਦੁੱਧ ਸੱਜਣੋ ਜਿੰਨਾ ਬਾਈ ਨੇ ਦੱਸਿਆ ਵੀ 14 ਦੱਸਿਆ, 13 ਦੀ ਗਾਰੰਟੀ ਦੇ ਦਾਂਗੇ ਭਰਾ ਕੋਈ 13 ਮੰਨ ਕੇ ਲੈ ਜੇ।
13 ਮੰਨ ਕੇ ਲੈ ਜਾ ਅਗਲਾ, ਹਾਂ ਗਰੰਟੀ ਦੇ ਦਾਂਗੇ।
ਚਵਾਈ ਦੀ ਬਾਈ 100 ਦਾ 100 ਰਹੂ।
ਚਵਾਈ ਦੀ 100 ਦਾ 100 ਹੈ। ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ।
ਠੀਕ ਹੈ ਗੱਲ ਆ, ਬੱਚਾ ਲਾ ਕੇ ਧਾਰਾਂ ਮਾਰ ਦੇ ਜੀ।
ਹਾਂ, ਧਾਰਾਂ ਮਾਰ ਕੇ ਦਿਖਾ।
ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਕਿਉਂਕਿ ਬੋਲਾ ਹੀ ਆ ਹਜੇ ਤਾਂ, ਬਿਲਕੁਲ ਤਾਜ਼ੀ ਸੂਈ ਆ। ਇੱਥੇ ਤੋਂ ਕਰ ਸਕਦੇ ਹੋ ਚੈੱਕ, ਪਿਛਲਿਆਂ ਚੋਂ ਵੀ ਮਾਰ ਦਿਓ ਜੀ। ਆ ਚਵਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਆ, ਸ਼ਰਲਾ ਛਿੱਟਾ, ਥਣ ਵੱਧ ਘੱਟ ਆ, ਉਹਦੀ ਇਹ ਮੰਨ ਲਓ ਵੀ ਗਾਰੰਟੀ ਵਾਲਾ ਸਿਸਟਮ ਹੀ ਰਹੂਗਾ ਹਰੇਕ ਪੱਖ ਤੋਂ। ਬਾਅਦ ਛੱਡ ਦਿਓ ਜੀ। ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਵੀਰੇ 1 15।
1 ਲੱਖ ਤੇ ਫਿਕਸ ਜੀ ਕਿੰਨੇ ਦੇ ਦਾਂਗੇ ਜਮੀ?
15,000। ਫਿਕਸ ਮਾਨਤਾਨ ਕਰ ਦਾਂਗੇ ਵੀਰੇ।
1.15 ਚੋਂ ਕਰ ਦਿਆਂਗੇ।
ਕਰ ਦਾਂਗੇ ਮਾਨ।
ਠੀਕ ਹੈ ਗੱਲ। ਹਾਂ, 1,15,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਲੈ ਕੇਰਾਂ ਹੋਰ ਤੋਰ ਦਿਓ ਜੀ ਖੋਲ ਕੇ ਇੱਧਰਲੇ ਬੰਨੇ, ਇੱਕ ਵਾਰੀ ਸੱਜਣੋਂ ਤੋਰ ਕੇ ਫੇਰ ਦਿਖਾ ਦਿੰਦੇ ਆ। 1,15,000 ਬਾਈ ਕਹਿੰਦਾ ਇਹਦੀ ਡਿਮਾਂਡ ਆ। ਤੇ ਬਾਕੀ ਸੁਭਾਅ ਚੈੱਕ ਕਰ ਸਕਦੇ ਹੋ, ਚਗਾਲਾ ਕਰੀ ਜਾਂਦੀ ਆ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ। ਸੂਆ ਤੀਜਾ ਤੇ ਨਾਲ ਆ ਗਈ ਕੱਟੀ। ਬੋਲਾ ਜਿਵੇਂ ਤੁਹਾਨੂੰ ਦੱਸਿਆ ਬਾਈ ਨੇ ਵੀ 4 ਤੋਂ 5 ਦੇ ਲਗਭਗ ਇਹਦਾ ਬੋਲਾ ਕੱਢਿਆ ਹੋਇਆ। ਤੇ ਬਾਕੀ ਧਾਰਾਂ ਵੀ ਦਿਖਾਤੀਆਂ। ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਚਾਹੇ ਬਾਈ ਤੋਂ ਪਾਸ ਕਰਕੇ ਲੈ ਜਾਓ, ਜਿੰਨਾ ਕੁ ਪਾਸਾ ਬਾਈ ਕਹਿੰਦਾ ਥੱਲਿਓਂ ਰੱਖਦੇ ਆ ਉਨੀ ਇੱਕੀ ਉਹ ਤੁਹਾਡੇ ਸਾਹਮਣੇ ਆ।
ਉਹ ਹੈਗੀ ਹੈ ਜੀ, ਹੈ ਸਾਹਮਣੇ ਵੀਰੇ।
ਹਾਂ, ਤੇ ਦੁੱਧ ਜਿੰਨਾ ਬਾਈ ਨੇ ਦੱਸਿਆ 14 ਲੀਟਰ ਦਿੰਦੀ ਆ, 13 ਦੀ ਤਾਂ ਬਾਈ ਕਹਿੰਦਾ ਗਾਰੰਟੀ ਵੀ ਦੇ ਦਾਂਗੇ ਜੇ ਕਿਸੇ ਭਰਾ ਨੇ ਲੈ ਕੇ ਜਾਣੀ ਹੈ। ਤੇ ਬਾਕੀ ਰੇਟ ਰਹੂਗਾ ਬਿਲਕੁਲ ਜਾਇਜ਼, 1.15 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।